ਫਲੀਆਂ ਨਹੀਂ ਦੀਦੀਆਂ ਹੈਗੀਆਂ ਤਾਂ। ਕੋਈ ਹੱਲ ਕੱਦੂ ਦੇਖਦੀ ਆ।
ਉਹ ਕੌਣ ਆ ਭਾਈ ਦੁਪਹਿਰੇ ਦੁਪਹਿਰੇ ਫਲੀਆਂ ਚ ਇੱਥੇ ਸਬਜ਼ੀ ਚ?
ਬੇ ਤੂੰ ਕਿੱਧਰੋਂ ਆ ਗਿਆ?
ਮੈਂ ਘਰੋਂ ਆਇਆ ਆਪਦੇ।
ਤੂੰ ਕੀ ਕਰਦਾ ਫਿਰਦਾ ਉਰੇ?
ਰਾਖੀ।
ਮੈਂ ਤਾਂ ਸਬਜ਼ੀ ਜੀ ਦੇਖਦੀ ਸੀ, ਫਲੀਆਂ ਜਿਹੀਆਂ ਦੇਖਦੀ ਸੀ ਗਮਾਰੇ ਦੀਆਂ। ਹੈ ਹੀ ਨੀ।
ਓਏ ਸੌ ਪਰੇ ਹੋ ਜਾ ਭਾਈ, ਇੱਥੇ ਕੋਈ ਫਲੀਆਂ ਲੱਗੀਆਂ ਹੋਈਆਂ ਤਾਂ ਫੁੱਲ ਚੱਕੇ ਹੈਗੇ।
ਆਹ ਦੇ ਵੇ ਕਿੱਡਾ ਕੱਦੂ ਖੜਿਆ।
ਓਏ ਭਾਈ ਕਾਹਨੂੰ ਤੋੜਨਾ ਇਹ?
ਹਾਂ ਦੇ।
ਮੈਂ ਘਰੇ ਲੈ ਕੇ ਜਾਊਂ ਹੱਥ ਨੇ।
ਬੇ ਬੱਲੇ ਜਾਣ ਦੇ, ਤੂੰ ਤਾਂ ਰੱਜਦਾ ਹੀ ਨਹੀਂ।
ਓਏ ਕੋਈ ਗੱਲ ਨਹੀਂ, ਤੂੰ ਮੇਰੀ ਗੱਲ ਸੁਣ, ਜਿੱਦੇ ਜ਼ਿਆਦੇ ਲੱਗਣ ਲੱਗ ਗਏ ਉੱਧਰ ਲੈ ਜਾਇਆ ਕਰੋ।
ਜ਼ਿਆਦਾ ਲੈਣਾ ਤਾਂ ਮੈਂ ਇੱਕ ਆ।
ਓਏ ਆ ਜਾ, ਉੱਥੇ ਦੇਖ ਲਾ।
ਕਿੱਥੇ?
ਓਏ ਭਾਈ ਮੇਰੀ ਗੱਲ ਸੁਣ ਲਓ, ਕੱਦੂ ਐ ਨਹੀਂ ਮਿਲਦਾ ਹੈਗਾ ਸਬਜ਼ੀ।
ਹੋਰ ਕਿਵੇਂ ਮਿਲੂਗਾ?
ਇੱਧਰ ਭਾਈ ਹਵਾ ਜੀ।
ਹਾਏ ਹਾਏ।
ਸਬਜ਼ੀ ਐ ਨਹੀਂ ਮਿਲਦੀ ਹੈਗੀ।
ਬੇ ਹੋਰ ਕਿਵੇਂ ਮਿਲੂਗੀ?
ਓ ਭਾਈ ਮੇਰੀ ਗੱਲ ਸੁਣ ਲਓ।
ਬੇ ਉਹਨਾਂ ਨੂੰ ਅਜੇ ਐਡੀ ਦੂਰ ਬਹਿ ਗਿਆ।
ਓਏ ਖੜ ਜਾ ਭਾਈ, ਹਵਾ ਲੰਘ ਜਾਂਦੀ ਮਾੜੀ, ਹਵਾ ਆਈ ਜਾਂਦੀ ਐ।
ਹਾਂ, ਆਹ ਕੀ ਬੀਜਿਆ ਵੇ?
ਓਏ ਤਾਂ ਚੌਲੇ ਆ ਭਾਈ।
ਅੱਛਾ, ਕਦੋਂ ਹੋਣਗੇ ਫਿਰ?
ਇਹ ਹੋ ਜਾਣਗੇ ਜਦੋਂ ਚ ਤੂੰ ਆਇਆ ਕਰਤਾ, ਤੂੰ ਨਾ ਭਾਲਦੇ ਹੁੰਦੀ ਐ ਸਬਜ਼ੀ ਕੋਈ ਐ।
ਅੱਛਾ, ਫਿਰ ਕਰਦੇ।
ਤੂੰ ਕਰਦੇ ਇਕੱਲੇ ਤੇ ਨਹੀਂ ਨਾ ਹੁੰਦਾ ਭਾਈ ਇਹ।
ਹੋਰ ਕੌਣ ਹੋਊਗਾ?
ਇਹ ਟੂਣਾ ਦੋ ਜਾਣੇ ਕਰਨਗੇ।
ਬੰਦਾ ਲਾ ਲਾ ਕੋਈ ਨਾਲ।
ਬੰਦੇ ਨਾਲ ਨਹੀਂ ਹੁੰਦਾ।
ਤੇ ਬੁੜੀ ਲਿਆ ਕੋਈ ਦਿਹਾੜੀ ਤੇ।
ਬੰਦਾ ਭਾਈ, ਬੰਦਾ ਉਸ ਚੂਲਾ ਆ ਭਾਲਣਾ Pu, ਇੱਥੇ ਹੈ ਨਹੀਂ ਨੇੜੇ ਤੇੜੇ।
ਸਟੂਲੇ ਦਾ ਕੀ ਕੰਮ ਆ?
ਓਏ ਹੁਣ ਤੁਹਾਨੂੰ ਭਾਈ ਕੀ ਦੱਸੀਏ, ਤੂੰ ਆਪ ਹੀ ਸਿਆਣੀ ਐ।
ਮੈਨੂੰ ਨੀ ਤੇਰੀਆਂ ਗੱਲਾਂ ਦਾ ਪਤਾ ਤੂੰ ਕੀ
ਉਹ ਥੋੜਾ ਇਹ ਟੂਣਾ ਜਿਹਾ ਕਰਨਾ ਪੈਂਦਾ ਇਹ, ਫੇਰ ਸਬਜ਼ੀ ਲੱਗਣ ਲੱਗਦੀ ਹੈ, ਫੇਰ ਤਾਂ ਜਮਾ ਇਹ ਲੱਖਾਂ ਮਣ ਲੱਗ ਜਾਂਦੀ ਹੈ।
ਹਾਏ ਹਾਏ ਵੇ, ਹਨਾ ਵੇ ਗਰਮੀ ਕਿੰਨੀ ਹੋ ਰਹੀ ਹੈ ਨਾ ਅੱਜ ਕੱਲ੍ਹ ਜੇ ਦੀ।
ਗਰਮੀ ਵਾਲੀ ਹੋਈ ਪਈ ਹੈ, ਗਰਮੈਸ਼ ਵਾਲੀ ਹੋਈ ਪਈ ਹੈ।
ਹੋਰ।
ਉਹ ਸੌਰ ਕੇ ਗਰਮੈਸ਼ ਕੱਢਣੀ ਪੈਂਦੀ ਹੈ ਕਿਸੇ ਪਾਸੇ, ਫੇਰ ਹੁਣ ਤੇ ਤੈਨੂੰ ਗਰਮੈਸ਼ ਜ਼ਿਆਦਾ ਹੋਈ ਪਈ ਹੈ।
ਤੂੰ ਗਰਮੈਸ਼ ਕੱਢੇਗਾ?
ਗਰਮੈਸ਼ ਪਈ, ਹੋਰ ਦਵਾਈ ਧਰਨੀ ਪੈਂਦੀ ਹੈ ਅੰਦਰ।
ਦਵਾਈ ਧਰਨ ਨੂੰ ਐ ਕਿਹੜਾ ਮੇਰਾ ਜਵਾਕ ਹੋਣ ਵਾਲਾ।
ਓਏ ਐ ਨਹੀਂ ਹੈਗਾ ਗੱਲ।
ਹੂੰ, ਹੋਰ ਕੀ ਹੈ ਗੱਲ?
ਉਹ ਦਵਾਈ ਲਾਉਣੀ ਪੈਂਦੀ ਹੈ ਫੇਰ ਉਹਦਾ।
ਬਸ ਤੂੰ ਤਾਂ ਲੁੱਚੀਆਂ ਜਿਹੀਆਂ ਗੱਲਾਂ ਵਾਲੀਆਂ ਕਰਦਾ ਕੱਦੂਆ, ਤਾਂ ਹੀ ਤੇਰੇ ਖੇਤ ਆਉਣ ਨੂੰ ਜੀ ਨੀ ਕਰਦਾ।
ਉਹ ਲੁੱਚੀਆਂ ਗੱਲਾਂ ਕਾਹਦੀਆਂ ਨੇ?
ਹੋਰ ਕੀ ਆ ਪੜਿਆ, ਵਧੀਆ ਰਹਿੰਦੀ, ਮੈਂ ਤਾਂ ਸੁੱਖੇ ਕੇ ਖੇਤ ਲੰਘ ਜਾਂਦੀ।
ਉਹ ਜਿਹਾ ਸੁੱਖਾ ਹੈਗਾ, ਸੁੱਖਾ ਕਿਹੜਾ ਕਹਾਂ ਭਲਾ ਮਾਨਸ ਹੈਗਾ।
ਪਰ ਤੇਰੇ ਜਿੰਨਾ ਲੁੱਚਾ ਨੀ ਹੈਗਾ ਸੁੱਖਾ।
ਉਹ ਨਾ ਨਾ, ਮੈਂ ਤਾਂ ਕਾਹਲਾ ਲੁੱਚਾ ਭਾਈ, ਮੈਂ ਤਾਂ ਸਿੱਧਾ,
ਹੋਰ ਕੀ, ਤੂੰ ਤਾਂ ਬਾਹਲਾ ਪੁੱਠਾ ਬੋਲਦਾਗਾ।
ਉਹ ਮੈਂ ਤਾਂ ਸਿੱਧਾ ਸਿੱਧਾ ਬੰਦਾ ਹੈ।
ਸਿੱਧਾ ਸਾਦਾ ਬੰਦਾ ਤੂੰ।
ਹੋਰ ਉਹ ਫਿਰ ਮੇਰੀ ਗੱਲ ਭਾਈ, ਇਹ ਲੁੱਚੇ ਬੰਦੇ, ਫਿਰ ਲੁੱਚੇ ਬੰਦੇ ਦੇ ਖੇਤ ਕੀ ਲੈਣਾ ਵੀ ਜਿੰਨੀਆਂ ਜਨਾਨੀਆਂ ਸਾਰੀਆਂ ਲੰਡੇ ਲੁੱਚੇ ਬੰਦੇ ਦੇ ਖੇਤ ਹੁੰਦੀਆਂ।
ਹਾਂ। ਮੈਂ ਤੇਰੇ ਕੋਲੇ ਨੀ ਆਈ ਸੀ ਖੇਤ 'ਚ, ਮੈਂ ਤਾਂ ਆਹ ਦੇਖਦੀ ਸੀ ਗਮਾਰਾ ਜਿਹਾ ਖੜਿਆ ਸੀ, ਮੈਂ ਕਿਹਾ ਚੱਲ ਭੋਰਾ ਪਾਈਆ ਕ ਲੈ ਜਾਊਂਗੀ ਤੋੜ ਕੇ।
ਤੇ ਗਮਾਰੇ ਨੂੰ ਹੱਥ ਨਹੀਂ ਪਾਇਆ?
ਹੱਥ ਹੀ ਪਾਇਆ ਸੀ, ਹੋਰ ਕੀ ਪਾਉਣਾ ਸੀ।
ਓਹੋ, ਗਮਾਰੇ ਨੂੰ ਹੱਥ ਕਾਹਨੂੰ ਪਾਲਾ ਸੌਰ ਕੇ, ਫੇਰ ਤਾਂ ਪੰਗਾ ਛੇੜਤਾ।
ਕਿਉਂ?
ਨਾ, ਗਮਾਰੇ ਨੂੰ ਹੱਥ ਨਹੀਂ ਪਾਉਣਾ ਚਾਹੀਦਾ ਵੀ, ਫੇਰ ਤਾਂ ਕੰਡ ਲੜਾ ਕੇ ਹਟੂ ਉਹ।
ਕੰਡ ਲੜਾ ਕੇ ਹਟੂ?
ਕੰਡ ਬਾਹਲੀ ਹੁੰਦੀ ਹੈ ਗਮਾਰੇ 'ਚ।
ਉਹ ਤਾਂ ਪਤਾ ਹੀ ਹੈ ਵੀ ਕੰਡ ਹੁੰਦੀ ਹੈ ਮੈਨੂੰ, ਐ ਕਿਹੜਾ ਮੈਂ ਜਵਾਕੜੀ ਆ। ਅੱਲ ਉੱਲ ਨਹੀਂ ਹੈਗੀ ਵੇ ਕੋਈ ਲਾਈ ਆ?
ਅੱਲ ਅੱਲ ਦੇ ਦਿੰਦੇ ਆ।
ਅੱਲਾ ਉੱਲਾ। ਕਿੱਥੇ ਲੱਗ ਰਹੀਆਂ ਨੇ?
ਅੱਲ ਕੋਲ ਹੀ ਹੈ। ਬੱਲਾ ਮੰਨ ਲਾ, ਉਹ ਬੱਲ ਮੈਂ ਕਿਹਾ ਕੋਲੇ ਐ।
ਅੱਛਾ।
ਹਾਂ, ਉੱਥੇ ਉਹ
ਆ ਚਰੀ ਚੁਰੀ ਦੀ ਤੇਰੀ ਹੋਈ ਆ?
ਚਾਹੀਦੀ ਐ, ਚਰੀ ਚਾਹੀਦੀ ਐ ਮੈਂ ਕਿਹਾ।
ਹੋਰ ਪੁੱਛਦੀ ਆ ਤਾਂ ਹੀ ਉਹ ਵੱਢ ਕੇ ਲੈ ਕੇ ਜਾਣੀ।
ਆ ਫਿਰ ਲੈ ਜੀ ਥੱਬਾ ਜਾਂਦੀ ਹੋਈ।
ਥੱਬਾ ਨਹੀਂ, ਪੰਡ ਲੈ ਕੇ ਜਾਊਂਗੀ।
ਪੰਡ ਲੈ ਜੀ।
ਵੇ ਭੈਂਸਾਂ ਨੂੰ ਪਾਉਣੀ ਆ।
ਉਹ ਮੈਂ ਕਦੋਂ ਕਹਿੰਦਾ ਵੀ ਬੰਦੇ ਖਾਣਗੇ, ਵੀ Pu ਤਾਂ ਮੈਸਾਂ ਨੂੰ ਵੀ ਜਾਂਦੀ ਹੋਈ ਲੈ ਜੀ।
ਵੇ ਇੱਕ ਸਾਡੇ ਗਾਂ ਜੀ ਰੱਖ ਲਈ, ਗਾਂ ਨੂੰ ਗਾਂ ਗਈ, ਇੱਕ ਮੱਝ ਗਈ, ਦੋ ਹੋ ਗਈਆਂ ਹੁਣ, ਤਾਂ ਕਰਕੇ ਲੋਡ ਜਿਹਾ ਰਹਿੰਦਾ ਦਿਮਾਗ ਤੇ।
ਉਹ ਭਾਈ ਤੁਹਾਡੇ ਲੱਛਣ ਮਾੜੇ ਐ।
ਕਿਉਂ ਬੇ?
ਜੇ ਸਿੱਧੀ ਨਿਗਾਹ ਝਾਕੋ ਸਾਰਾ ਕੁਛ ਆਪੇ ਪਈ ਜਾਊਗਾ, ਨੀਰਾ ਤਾਂ ਤੁਹਾਡੇ ਜਮਾ ਖੋਲਣ ਚ ਵਗ ਜਾ ਕਰੂਗਾ।
ਐਂ ਕਿਵੇਂ ਵਗ ਜਾ ਕਰੂਗਾ?
ਵਗ ਜਾ ਕਰੂਗਾ।
ਕਿਉਂ ਪੈਰ ਲੱਗੇ ਨੇ, ਤੁਰ ਕੇ ਜਾਇਆ ਕਰੂਗਾ ਖੁਰਲੀ ਚ।
ਮੈਂ ਕਿਹਾ ਨੀਰਾ ਜਮਾ, ਤੂੰ ਤਾਂ ਐਂ ਕਹੇਂਗੀ ਭਈ ਗਾਂ ਨੀਰਾ ਘੱਟ ਪਾਓ ਸਾਡੀ ਨੂੰ ਪਸ਼ੂਆਂ ਨੂੰ ਨੀਰਾ, ਸਾਡੇ ਪਸ਼ੂ ਖਵਾ ਖਵਾ ਮਾਰੋਗੇ। ਕੰਮ ਕਰਨਾ ਪੈਂਦਾ, ਮਾੜੀ ਜਿਹੀ ਕਰਾਮਾਤ ਕਰਨੀ ਪੈਂਦੀ ਹੈ।
ਇਹੋ ਜਿਹੀ ਕੀ ਕਰਾਮਾਤ? ਕਿਉਂ ਬੇ ਤੂੰ ਕੀ ਬਾਬਾ ਬਣ ਗਿਆ, ਕਰਾਮਾਤ ਕਰੇਂਗਾ?
ਬਾਬਾ ਹੀ ਹੈ ਭਾਈ।
ਕਾਹਦਾ ਬਾਬਾ?
ਬਾਬਾ ਹੈਗਾ ਕੋਲੇ, ਬਾਬਾ ਉਹੀ ਕਰਾਮਾਤ ਕਰੂ ਜਿਹੜਾ ਬਾਬਾ ਹੈਗਾ ਗਾ।
ਕੌਣ ਆ ਵੇ ਉਹ?
ਉਹ ਤਾਗਾ ਤਵੀਜ਼ ਜਿਹਾ ਕਰਦਾ ਬਾਬਾ, ਕਰਨਾ ਪੈਂਦਾ ਹੈ।
ਵੇ ਚੱਲ ਤੂੰ ਗੱਲਾਂ ਨਾ ਮਾਰ ਬਾਹਲੀਆਂ। ਜੇ ਤਾਂ ਕੋਈ ਸਬਜ਼ੀ ਭਾਜੀ ਹੈਗੀ ਆ ਤੜਾ ਦੇ, ਨਹੀਂ ਫਿਰ ਮੈਂ ਸੁੱਖੇ ਕੇ ਖੇਤ ਜਾਨੀ ਆ।
ਸਬਜ਼ੀ ਤਾਂ ਉਹ ਕੋਠੇ ਉਹਲੇ ਤੋੜੀ ਪਈ, ਉਹਦੇ ਕੋਠੇ ਟੰਗੀ ਪਈ ਤੋੜ ਕੇ।
ਕਿਉਂ?
ਇਹਦਾ ਕੱਦੂ ਕੱਚੇ ਐ, ਨਾਲ ਤਾਂ ਗਮਾਰੇ ਦੀਆਂ ਫਲੀਆਂ ਟੰਗੀਆਂ ਪਈਆਂ।
ਚੱਲ ਫਿਰ।
ਤੇ ਕੁਛ ਆਹ ਟਾਹਲੀ ਜੜ੍ਹਾਂ 'ਚ ਪਈ ਐ। ਜੇ ਗਮਾਰੇ ਦੀਆਂ ਫਲੀਆਂ ਲੈਣ ਜਾਣੀਆਂ ਤਾਂ ਟਾਹਲੀ
ਵੇ ਹੋਰ ਵੀ ਤੀਵੀਆਂ ਨੂੰ ਦਿੰਨਾ ਤੋੜ ਤੋੜ ਸਬਜ਼ੀਆਂ ਭਾਜੀਆਂ।
ਓਏ ਤੀਵੀਂ ਇੱਥੇ ਕਿਹੜੀ ਆਉਂਦੀ ਐ ਮਲੰਗਾਂ ਕੋਲੇ?
ਤੀਵੀਂ
ਪਹਿਲਾਂ ਤੂੰ ਆ ਮਸਾਂ ਆਈ ਐ ਇਕੱਲੀ ਇੱਥੇ, ਕੋਈ ਨਹੀਂ ਆਉਂਦੀ।
ਨਾ ਫਿਰ ਉਹ ਦੇਖ ਇੱਧਰ ਕਾਹਤੋਂ ਧਰੀਆਂ ਨੇ ਸਬਜ਼ੀਆਂ ਤੋੜ ਕੇ, ਨਾਲੇ ਉਹ ਉੱਥੇ ਧਰੀਆਂ ਪਈਆਂ ਤੂੰ ਕਹਿੰਦਾ।
ਉਹ ਫਿਰ ਲੁਕੋ ਕੇ ਰੱਖਣੀ ਪੈਂਦੀ ਐ, ਹੁਣ ਜੇ ਨਾ ਲੁਕੋਈ ਹੁੰਦੀ, ਤੋੜੀ ਹੁੰਦੀ ਤਾਂ ਹੁਣ ਟੱਪ ਜਾਂਦੀ ਤੋੜ ਕੇ।
ਫਿਰ ਕਿਤੋਂ ਤਾਂ ਚੁਕਾ ਦੇ, ਮੈਂ ਵੇਲੇ ਨਾਲ ਲੰਘ ਜਾਂ, ਧੁੱਪ ਹੋ ਰਹੀ ਐ, ਦੁਪਹਿਰਾ।
ਲੰਘ ਜੀ ਹੁਣ। ਊਂ ਹੀ ਉੱਡੂ ਉੱਡੂ ਕਰੀ ਜਾਨੀ ਐ।
ਹੋਰ ਕੀ ਕਰਾਂ ਮੈਂ?
ਮਸਾਂ ਤਾਂ ਭੈਣ ਦਾ ਜਨਾਨੀ ਖੇਤ ਚ ਆਈ ਐ।
ਪੀਂਘ ਪਾਉਣ ਵਾਲੀ ਆ ਹਨਾ ਵੇ ਉਰੇ।
ਪੀਂਘ ਆ ਜਾ ਪਾ ਲੈਨੇ ਪੀਂਘ, ਮੈਂ ਤਾਂ ਪੀਂਘ ਪਾਉਣ ਨੂੰ ਤਿਆਰ ਹੋਇਆ ਬੈਠਾ ਜਮਾਂ।
ਪਾਵੇਂਗਾ ਵੇ ਪੀਂਘ? ਕਿੱਥੇ ਆ ਲਾਸ, ਕਿੱਥੇ ਆ?
ਲਾਸ ਮੇਰੇ ਕੋਲ ਹੀ ਐ।
ਕਿੱਥੇ ਆ? ਪਾ ਫਿਰ, ਜਾਂਦੀ ਜਾਂਦੀ ਦੋ ਝੂਟੇ ਲੈ ਜੂੰਗੀ।
ਆ ਜਾ ਪਾ ਲੈਨੇ ਆ।
ਕਿੱਥੇ ਪਾਏਂਗਾ?
ਆ ਟਾਹਲੀ।
ਪਾਉਣੀ ਤਾਂ ਉਰੇ ਆ।
ਓਏ ਉੱਥੇ ਹੀ ਪਾਵਾਂਗੇ, ਉੱਥੋਂ ਦੀ ਤਾਹਾਂ ਚੜ੍ਹੇਗੀ, ਹੋਰ ਐਂ ਤੂੰ ਸਖਤੀ ਐ ਤੇਰੀ, ਤਾਹਾਂ ਚੜ੍ਹ ਜਾਏਗੀ।
ਆਏ ਹਾਏ।
ਆ ਜਾ, ਤੈਨੂੰ ਪੀਂਘ ਤੇ ਝੂਟੇ ਦੇ ਦੂੰਗਾ।
ਚੱਲ ਖੜ ਉਰੇ ਜੇ ਮੈਨੂੰ ਫੜ।
ਮੇਰੀ ਗੱਲ
ਦੜਮ ਦੇਣਾ ਡਿੱਗ ਜਾ।
ਦੜਮ ਦੇਣੇ ਕਿਵੇਂ ਡਿੱਗਣ ਲੱਗੂ, ਗੋਦੀ ਚ ਉਹਦੀ ਚੱਕ ਲੂੰ ਨਾਲ ਦੀ ਨਾਲ ਮੈਂ।
ਆਏ ਹਾਏ, ਆ ਦੇ ਵੇ ਇਹਦੇ ਤੇ ਤਾਂ ਮੇਰਾ ਪੈਰ ਗੁੜਦਾ ਗਾ।
ਕੋਈ ਨਹੀਂ, ਦੋਨੇ ਹੱਥ ਟਾਹਲੀ ਨੂੰ ਪਾ ਲਾ ਤੇ ਤਾਹਾਂ ਫੇਰ ਚੜ੍ਹੀਦਾ।
ਤਾਹਾਂ ਨਹੀਂ ਚੜ੍ਹਨਾ, ਪੀਂਘ ਤੇ ਚੜ੍ਹਨ ਨੂੰ ਕਿਹਾ ਸੀ।
ਤਾਹਾਂ ਫੇਰ ਹੀ ਪੀਂਘ ਚੜ੍ਹਾਊਂਗਾ।
ਵੇ ਮੈਂ ਤਾਂ ਸਾਰੀ ਗੁੜ ਗਈ ਇਹਦੇ ਚ।
ਇਹ ਲੈ ਪਾ ਹੱਥ।
ਪਾ ਲਿਆ।
ਪਾ ਲਿਆ?
ਹਾਂ।
ਇਹ ਲੈ ਫਿਰ ਪਾ ਰੱਸੇ ਨੂੰ ਹੱਥ।
ਆਏ ਹਾਏ।
ਆਹਾ ਹਾ ਹਾ।
ਵੇ ਆ ਕੀ ਕਰਨ ਲੱਗ ਗਿਆ?
ਝੂਟੇ ਦੇਈ ਜਾਂਦਾ ਇਹ, ਇਹੀ ਝੂਟੇ ਹੁੰਦੇ, ਇਹੀ ਪੀਂਘ ਐ।
ਅੱਛਾ।
ਆਹ ਕਿਉਂ ਆਉਂਦਾ ਝੂਟਾ?
ਆਹੋ ਆਉਂਦਾ।
ਬਾਹਲਾ ਵੱਡਾ ਤਾਂ ਨਹੀਂ, ਚੁੱਕ ਕੇ ਹੋਰ ਤਾਂ ਨਹੀਂ ਲੈਣਾ?
ਬੇ ਬੱਸ ਛੱਡ ਤੂੰ।
ਆਹ ਲੰਮਾ ਝੂਟਾ ਮਾੜਾ ਆ ਜਾਣ ਦੇ, ਹਜੇ ਤਾਂ ਪੀਂਘ ਸਿਰੇ ਨੀ ਲੱਗੀ।
ਬੇ ਬੱਸ।
ਆਹ ਹੁਣ ਤਾਂ ਪੀਂਘ ਚੜਾ ਕੇ ਹਟੂ। ਆਹ ਚੱਲ।
ਹੋ ਖੜਾ ਆ, ਫੜ ਮੇਰੀ ਬਾਂਹ। ਆਏ।
ਆ ਜਾ ਹੀ ਲੰਘਿਆ ਹੁਣ।
ਇੱਥੋਂ ਵੀ ਫੜ ਕੇ ਚੜਾ ਮੈਨੂੰ, ਫੜ ਹੱਥ ਖਿੱਚ ਲਾ।
ਓਏ ਆ ਜਾ, ਆ ਜਾ ਬੈਰਨੇ, ਆ ਜਾ।
ਆ। ਸਬਜ਼ੀ ਦੇ ਸਬਜ਼ੀ।
ਓਏ ਸਬਜ਼ੀ ਮੇਰੀ ਗੱਲ ਸੁਣ ਲੈ, ਸਬਜ਼ੀ ਤੇਰੇ ਆਪੇ ਘਰੇ ਜਾਂਦਾ ਫੜਾ ਦੂੰ ਮੈਂ।
ਘਰੇ ਕਿਹੜੀ ਫੜਾਏਗਾ ਤੂੰ, ਭੜੇ ਲਾਰੇ ਜਲਾਉਂਦਾ ਰਹਿਣਾ।
ਓਏ ਬਹਿ ਜਾ ਹੁਣ 2 ਮਿੰਟ। ਸਬਜ਼ੀ ਸਬਜ਼ੀ ਕਰੀ ਜਾਂਦੇ ਸਾਰਾ ਦਿਨ, ਸਬਜ਼ੀ ਕਦੇ ਖਾ ਲਿਆ, ਕਦੇ ਹੱਗ ਲਿਆ, ਕਦੇ ਮੂਤ ਲਿਆ, ਕਦੇ ਗੱਲਬਾਤ ਵੀ ਕਰ ਲਿਆ ਕਰੋ 10 ਮਿੰਟ।
ਆਏ। ਖਾ ਕੇ ਹੱਗਣਾ ਹੀ ਹੁੰਦਾ, ਹੋਰ ਕੀ ਕਰਨਾ ਹੁੰਦਾ।
ਆ ਹੁਣ ਪੀਂਘ ਚ ਲੈ ਆ ਗਈ।
ਹਾਏ ਹਾਏ।
ਆ ਗਏ ਝੂਟੇ।
ਸਿਰ ਦੁਖਣ ਲੱਗ ਗਿਆ ਵੇ ਮੇਰਾ ਤਾਂ।
ਹੋਰ ਤਾਂ ਨਹੀਂ ਕੋਈ ਉਹਦਾ
ਤੂੰ ਹੀ ਦੁਖਣ ਲਾਤੀ ਤੂੰ ਤਾਂ ਮੇਰੀ।
ਮਸਲ ਨਾ।
ਬਸ ਮਾਸੜਤੀ ਤੈਨੇ।
ਚੁੱਕ ਚੱਕ ਤਾਂ ਨਹੀਂ ਪਈ?
ਬਸ ਚੁੱਕ ਵੀ ਪੈ ਜੂਗੀ ਹੁਣ।
ਉਹ ਗਰਮੀ ਵਾਲੀ ਕਰ ਰੱਖੀ ਆ ਰੱਬ ਨੇ।
ਗਰਮੀ ਪੁੱਛਣਾ।
ਮਾੜਾ ਜਿਹਾ ਠੰਡੇ ਹੋਏ ਆਇਆ ਕਰੋ।
ਆ ਤਾਂ ਹਵਾ ਵੀ ਨਹੀਂ ਚੱਲ ਰਹੀ ਹੈਗੀ, ਗੁੰਮ ਕਰਿਆ ਪਿਆ ਰੱਬ ਨੇ।
ਓਏ ਹਵਾ ਹਨੇਰੀ ਆ ਕੇ ਤਾਂ ਹਟੀ ਆ ਹੁਣ।
ਪੀਂਘ ਕਦੇ ਮੈਂ ਲਿਆਉਂਗੀ ਘਰੋਂ ਲਾਸ ਚੱਕ ਕੇ ਤੇ ਝੂਟੇ ਲੈ ਕੇ ਜਾਇਆ ਕਰੂੰਗੀ, ਪਰ ਆਇਆ ਕਰੂੰਗੀ ਉਦੋਂ ਜਦੋਂ ਤੂੰ ਨਹੀਂ ਹੋਏਗਾ, ਤੇਰੇ ਹੁੰਦੇ ਨਹੀਂ।
ਮੈਂ ਤਾਂ ਖੇਤ ਹੀ ਹੋਣਾ ਵਕਤ ਦੁਬਾਰੇ ਤਾਂ ਨਹੀਂ ਚੜਾਉਣੀ।
ਹੋਰ ਰੇਤਾ ਜਿਹਾ ਲੜਨ ਲੱਗ ਗਿਆ ਵੇ ਮੇਰੇ ਤਾਂ।
ਉਹ ਰੇਤਾ ਤਾਂ ਫਿਰ ਫੇਰ ਹੀ ਪੀਂਘ ਝੁੱਟੀ ਆ, ਰੇਤੇ ਲਿਬੜ ਕੇ ਪੀਂਘ ਚੜ ਹੁੰਦੀ ਐ।
ਹੋਰ ਤੂੰ ਤਾਂ ਮੈਨੂੰ ਥੱਲੇ ਸਿੱਟਤਾ।
ਓਏ ਖੇਤਾਂ 'ਚ ਹੋਰ ਹੁਣ ਇੱਥੇ ਭਾਵੇਂ ਦਾ ਪਲੰਗੜਾ ਇਹ ਪਿਆ ਤੇ ਥੱਲੀ ਰੰਗ ਲਾਉਣਾ ਪੈਂਦਾ ਹੈ। ਪੱਲੀ ਚੱਕ ਲਿਆ ਕਰੋ।
ਅੱਛਾ ਹੁਣ ਪੱਲੀ ਮੈਂ ਨਾਲ ਰੱਖਿਆ ਕਰਾਂ।
ਉਹ ਫਿਰ ਸਾਰਾ ਸਮਾਨ ਲੈ ਕੇ ਤੁਰਨਾ ਪੈਂਦਾ।
ਕੱਲ ਨੂੰ ਪਰੇ ਕਹੇਗਾ ਤੂੰ ਮੰਜਾ ਚੱਕ ਲਿਆ ਕਰ ਵੀ ਪੱਲੀ ਤੇ ਲੋਟ ਨਹੀਂ ਆਉਂਦਾ।
ਮੰਜਾ ਚੱਕ ਲਿਆ ਕਰ। ਮੰਜੇ ਤੇ ਕਹੇਗੀ ਢੂਹੀ ਛਿੱਲੀ ਗਈ। ਜਦੋਂ ਕੋਈ ਪੀਂਘ ਝੁੱਟਣੀ ਹੋਵੇ ਤਾਂ ਇਹ ਕੰਮ ਹੀ ਕਰਨਾ ਪੈਂਦਾ।
ਦਾਤੀ ਹੈਗੀ ਆ?
ਦਾਤੀ ਹੈਗੀ ਗੱਲ ਕਰ, ਦੰਦੇ ਵਾਲੇ ਮੋਟੇ ਆ।
ਬਕਵਾਸ ਮਾਰਦਾ, ਹਰੇਕ ਗੱਲ 'ਚ ਬਕਵਾਸ ਮਾਰਦਾ।
ਉਹ ਫਿਰ ਦਾਤੀ ਹੈ ਚਲਾਈ ਲਾਈ ਘੱਟ ਆ ਗਈ, ਵਰਤੀ ਨਹੀਂ ਕੋਈ, ਵੱਢਾ ਨਹੀਂ ਕਰੇ ਦਾਤੀ, ਦੰਦੇ ਉਵੇਂ ਘਰੀ ਪਏ ਆ ਹਜੇ।
ਬੇ ਮੈਂ ਚਰੀ ਵੱਢਣੀ ਹੈਗੀ, ਦਾਦੇ ਜੇ ਹੈਗੀ ਨਹੀਂ ਫਿਰ ਮੈਂ ਘਰੋਂ ਲੈ ਕੇ ਆਉਂਗੀ ਚੱਕ ਕੇ। ਪਹਿਲਾਂ ਮੈਨੂੰ ਆਏ ਸੀ ਤੁਹਾਡੇ ਹੈ ਨਹੀਂ ਕੁਛ ਖੇਤ।
ਚਰੀ ਮੇਰੀ ਗੱਲ ਸੁਣ, ਤੂੰ 2 ਮਿੰਟ ਆਰਾਮ ਲੈ ਲੈ, ਚਰੀ ਮੈਂ ਤੈਨੂੰ ਆਪੇ ਵੱਢ ਕੇ ਦੇ ਦੂੰ।
ਕਦੋਂ ਕਦ ਵੱਢੇਗਾ?
ਆ ਬਸ 2 ਮਿੰਟ ਖੜ ਜਾ।
ਚਰੀ ਲੈ ਕੇ ਜਾਣੀ ਆ। ਹਾਏ ਚਾਹ ਨਹੀਂ ਬਣਾਈ ਘੁੱਟ, ਬਾਸੀਆਂ ਲੱਗ ਰਹੀਆਂ ਨੇ।
ਚਰੀ ਲਈ। ਚਾਹ ਤਾਂ ਫਿਰ ਮੈਂ ਘਰੇ ਜਾ ਕੇ ਪੀਣਾ ਹੁੰਦਾ ਗਾ।
ਉਹ ਮੋਟਰ ਤੇ ਨਹੀਂ ਬਣਾਉਂਦਾ ਆ, ਪਰੇ ਹੋਵੇ ਤੇਰੇ ਕੀੜੀਆਂ ਚੜ ਗਈਆਂ।
ਉਹ ਕੀੜੀਆਂ ਕੀ ਕਰਦੀਆਂ ਨੇ?
ਉੱਥੋਂ ਚੜ ਗਈਆਂ, ਇੰਨੀਆਂ ਨਹੀਂ ਹੈਗੀਆਂ, ਉੱਤਰ ਗਈਆਂ।
ਉਹ ਕੀੜੀਆਂ ਦੇ ਖਾ ਲਏ ਜਮਾ।
ਹੋਰ ਮੇਰੇ ਤਾਂ ਰੇਤਾ ਜਿਹਾ ਲੜਨ ਲੱਗ ਗਿਆ ਉੱਥੋਂ।
ਪਿੰਡੀ ਤੇ ਹੱਥ ਮਾਰ ਦੇਣਾਗਾ।
ਬਸ ਵੇ।
ਉਹ ਫਿਰ ਕੀੜੀਆਂ ਦੰਦੀਆਂ ਵੱਢਣਗੀਆਂ ਹੀ।
ਹਾਏ ਹਾਏ, ਨਾਲ ਤਾਂ ਚਰੀ ਵੜਦੀ, ਠੀਕ ਆ।
ਵੱਢ ਦੂੰਗਾ।
ਤੇ ਨਾਲੇ ਸਬਜ਼ੀ, ਉਹ ਉੱਥੇ ਕੋਠੇ 'ਚ ਸਬਜ਼ੀ ਕਹਿੰਦਾ ਨਾਲੇ ਤੂੰ ਪਈ ਐ।
ਉੱਥੇ ਵੀ ਪਈ ਹੈਗੀ, ਜਾਂਦੀ ਹੋਈ ਕੋਈ ਨਹੀਂ, ਲੈ ਜੀ, ਕੋਈ ਨਹੀਂ ਜਾਂਦੀ ਹੋਈ।
ਮੈਂ ਜਾਂਦੀ ਹੋਈ ਕਿ ਮੈਂ ਜਾਨੀ ਆ ਬਸ।
ਬਸ ਕੋਈ ਨੀ, ਲੈ ਜੀ, 2-5 ਮਿੰਟ ਖੜ ਜਾ।
ਆਹ ਦੇ ਕੱਦੂ ਜਿਹਾ ਵੀ ਤੋੜ ਕੇ ਦੇ ਦੀ ਮੈਨੂੰ ਜਿਹੜਾ ਖੜਿਆ ਹੈਗਾ।
ਉਹ ਇਹ ਤਾਂ ਕੱਲ ਨੂੰ ਲੈ ਜੀ, ਇਹ ਛੋਟਾ ਹੈਗਾ।
ਕੱਲ ਚ ਕੀ ਅੱਡਾ ਹੋ ਜਾਊਗਾ?
ਹਾਂ, ਕੱਲ ਨੂੰ ਤਾਂ ਵੱਡਾ ਹੋ ਜਾਊਗਾ।
ਆਏ ਰਾਤੋਂ ਰਾਤ ਵੱਧ ਜੂਗਾ ਇਹ?
ਰਾਤੇ ਰਾਤ ਹੀ ਵੱਧਦਾ ਹੁੰਦਾ ਇਹ, ਰਾਤ ਨੂੰ ਤਾਂ ਵੱਧ ਵੱਧਦਾ। ਦਿਨੇ ਇਹ ਮਾੜਾ ਜਿਹਾ ਪਰਦੇ ਨਾਲ ਤਾਂ ਵੱਧ ਜਾਂਦਾ ਹੈਗਾ, ਜੇ ਬੰਦਾ ਨਾ ਸਾਹਮਣੇ ਹੋਵੇ।
ਅੱਛਾ ਵੇ।
ਤੇ ਨਹੀਂ ਉੱਡਾ ਕੀ ਪਿਆ ਰਹਿੰਦਾ ਹੈਗਾ।
ਟੀਕਾ ਟੂਕਾ ਤਾਂ ਨਹੀਂ ਲਾਇਆ ਇਹਨਾਂ ਚ?
ਨਾ, ਟੀਕੇ ਤਾਂ ਲੋੜ ਹੀ ਨਹੀਂ, ਟੀਕੇ ਨਾਲ ਨਹੀਂ ਲੋਟ ਆਉਂਦਾ ਵੀ, ਟੀਕੇ ਨਾਲ ਤਾਂ ਬੜਾ ਵੱਡਾ ਹੋ ਜਾਊਗਾ। ਫਿਰ ਪਤੀਲੇ ਨੇ ਨਹੀਂ ਚੱਲਣਾ ਤੇਰੀ ਨੇ।
ਕਿਉਂ?
ਇਹ ਵੱਡਾ ਵਾਲਾ ਹੋ ਜੂ ਟੀਕੇ ਨਾਲ ਤਾਂ, ਇਹ ਟੀਕੇ ਨਾਲ ਤਾਂ
ਆਹ ਕਿਹੜਾ ਫਿਰ ਮੈਂ ਸਾਰਾ ਬਣਾਉਂਗੀ, ਅੱਧਾ ਬਣਾਉਂਗੀ?
ਹਾਂ, ਫਿਰ ਇਹ ਤਾਂ ਸਾਰੇ ਹੀ ਬਣਾਉਣਾ ਪੈਂਦਾ, ਇਹ ਕਿਰਾਂ ਧਰ ਲਿਆ।
ਅੱਛਾ।
ਹਾਂ, ਇਹ ਰਾਤ ਨੂੰ ਤਾਂ ਇਹ ਜਮਾ ਕੱਲਾ ਹੁੰਦਾ, ਵਿਹਲਾ ਹੁੰਦਾ ਹੈ। ਰਾਤ ਨੂੰ ਤਾਂ ਬਾਹਲਾ ਵੱਡਾ ਹੁੰਦਾ ਹੈ, ਦਿਨੇ ਨਹੀਂ ਵੱਡਾ ਹੁੰਦਾ।
ਹਾਂ।
ਦਿਨੇ ਉੱਲੇ ਜਾਲੇ ਚ ਤਾਂ ਵੱਡਾ ਹੋ ਜਾਂਦਾ ਨਿਗਾਹ ਨਾ ਵੱਜੇ ਕਿਸੇ ਦੀ, ਤੇ ਨਹੀਂ ਤਾਂ ਉੱਡੇ ਹੀ ਪਿਆ ਰਹਿੰਦਾ।
ਵੇ ਚੱਲ ਐਂ ਕਰ, ਜਿਹੜੀ ਸਬਜ਼ੀ ਦੀ ਪਈ ਐ ਤੂੰ ਮੈਨੂੰ ਉਹ ਚੁਕਾ ਦੇ। ਮੈਨੂੰ ਐ ਲੱਗਦਾ ਕਿਤੇ ਕੋਈ ਆ ਨਾ ਜਾਵੇ ਇੱਥੇ, ਡਰ ਲੱਗਦਾ ਰਹਿੰਦਾ।
ਉਹ ਇੱਥੇ ਸੜੇ ਦੇ ਖੇਤ 'ਚ ਕੋਈ ਨਹੀਂ ਆਉਂਦਾ ਹੈਗਾ।
ਵੇ ਪਤਾ ਨਹੀਂ ਬੰਦੇ ਬੁੰਦੇ ਫਿਰਦੇ ਰਹਿੰਦੇ ਨੇ। ਆ ਲੱਗੂਗਾ ਸੜੇ ਦੇ ਖੇਤ 'ਚ ਜਨਾਨੀ ਕੀ ਕਰਦੀ ਐ?
ਤੇ ਬੰਦਾ ਭਾਵੇਂ ਆਪਦੀ ਤੀਵੀਂ ਨੂੰ ਤੋਰਦੇ ਕੋਈ।
ਹੈਂ?
ਸੜੇ ਕੋਲੇ ਹੋਰ ਕੀ ਕੰਮ ਹੁੰਦਾ ਹੈਗਾ, ਇਹੀ ਕੰਮ ਹੁੰਦੇ ਨੇ ਸੜੇ ਕੋਲੇ।
ਉਹ ਦੇਵੇ ਸਾਹਮਣੇ ਕੌਣ ਫਿਰਦਾ ਗਾ।
ਓਏ ਇਹ ਤਾਂ ਬੜਕਾਂ ਭੰਨੀ ਜਾਂਦੇ ਆ, ਫਿਰਦਾ ਰਹੇ ਕੋਈ ਨਹੀਂ।
ਵੇ ਊਂ ਨਾ ਆਪਣੇ ਕੋਈ ਖੌਂਸੜੇ ਲੈ ਕੇ ਮਗਰ ਪੈ ਜੇ।
ਓਏ ਮੈਂ ਕਿਹਾ ਮੇਰੇ ਇੱਥੇ ਵਾਹਣ 'ਚ ਕੋਈ ਨਹੀਂ ਵੜਦਾ ਹੈਗਾ, ਤੇ ਦੇਖ ਕੇ ਭੈਣ ਚੋਦਾ ਜਮਾਂ ਰਾਹ ਛੱਡਦੇ ਤੁਰੇ ਜਾਂਦੇ ਲੋਕ। ਤੂੰ ਵਾਹਣ ਚਾਹਦੀ ਐ।
ਕਿਹਨੂੰ ਦੇਖ ਕੇ?
ਮੈਨੂੰ ਦੇਖ ਕੇ ਡਾਂਗ ਮੇਰੇ ਕੋਲ ਆਹ ਦੇਖ
ਕਿਉਂ, ਤੂੰ ਕੀ ਤਲਵਿੰਦਰ ਆ? ਡੰਡਾ ਤਾਂ ਚੱਜ ਦਾ ਲੈ ਲੈਂਦਾ।
ਧਰਮਿੰਦਰ ਦਾ ਤਾਂ ਮੈਂ ਪਿਓ ਆਂਗਾ।
ਤਲਵਿੰਦਰ ਦਾ ਪਿਓ ਆ ਇਹ, ਪਤਾ ਹੈਗਾ ਪਹਿਲਾਂ ਕਿੱਥੋਂ ਦਾ ਉਹ?
ਧਰਮਿੰਦਰ ਕਿੱਥੋਂ ਦੇ ਹੋਵੇ, ਧਰਮਿੰਦਰ ਦਾ ਤਾਂ ਮੈਂ ਫੁੱਫੜ ਲੱਗਦਾ।
ਵੇ ਸਬਜ਼ੀ ਚੁਕਾ ਦੇ ਮੈਨੂੰ, ਮੈਨੂੰ ਐਂ ਜਿਹਾ ਡਰ ਲੱਗਦਾ ਕਿਤੇ ਉਹ ਬੰਦੇ ਉਰਾਂ ਨਾ ਆ ਜਾਣ।
ਚੱਲ ਫਿਰ ਆ ਜਾ।
ਹੋਰ?
ਉਹ ਕੋਠੇ 'ਤੇ ਸਬਜ਼ੀ ਪਈ ਐ, ਸਬਜ਼ੀ ਦੇਣੀ ਹੈਗੀ।
ਚੱਲ ਚੁਕਾ ਫਿਰ, ਹੋਰ ਕੀ ਕਹਿ ਰਹੀ ਐ ਮੈਂ ਤੈਨੂੰ? ਚੱਲ।
ਫਿਰ ਚਰੀ ਦਾ ਥੱਬਾ ਵੀ ਵੱਢ ਕੇ ਲਿਜਾਏਂਗੇ ਇੱਕ ਵਾਰੀ।
ਚਰੀ ਵੀ ਵੱਢਣੀ ਆ ਤੇ ਸਬਜ਼ੀ ਵੀ ਚੱਕਣੀ ਆ।
ਤੂੰ ਕੋਠੇ 'ਤੇ ਸਬਜ਼ੀ ਲੈ ਜੀ ਹੁਣ।
ਮੈਨੂੰ ਐ ਦੱਸ, ਲਿਫਾਫੇ 'ਚ ਪਾਈ ਪਈ ਆ, ਕੋਈ ਬਕਵਾਸ ਕਰਦਾ?
ਨਾ, ਉਹ ਕੱਪੜੇ 'ਚ ਲਪੇਟੀ ਪਈ ਐ।
ਚੱਲ ਫਿਰ ਆਏ ਆਏ।
ਚੱਲ ਆ ਜਾ, ਕੋਈ ਨੀ, ਸਬਜ਼ੀ ਦੇ ਦੇਈਏ।
ਵੇ ਕੱਪੜੇ ਖਰਾਬ ਕਰਤੇ ਤੂੰ ਤੇ ਮੇਰੇ ਤੇ ਕੱਚੇ ਜਿਹੇ ਚ।
ਉਹ ਕੱਪੜੇ ਤਾਂ ਖਰਾਬ ਹੁੰਦੇ ਹੀ ਹੁੰਦੇ ਖੇਤਾਂ 'ਚ, ਕੋਈ ਨੀ। ਜਾ ਕੇ ਨਹਾ ਲੈ ਹੁਣ।
ਚਰੀ ਤਾਂ ਵਧੀਆ ਖੜੀ ਆ ਨਾ ਵੇ।
ਚਰੀ ਵਧੀਆ, ਆ ਜਾ, ਚਰੀ ਦਾ ਥੱਬਾ ਵੀ ਵਢਾਊਂ ਤੈਨੂੰ, ਤੇਰਾ ਸਬਜ਼ੀ ਤੋੜ ਲਿਆ ਜਾ, ਚੱਕ ਲਿਆ ਸੱਚ।
ਵੇ ਪਹਿਲਾਂ ਇੱਥੇ ਉਹ ਲੱਗ ਰਹੀ ਤੇ ਕੱਦੂਆਂ ਦੀ ਬੇਲ ਜੀ ਵੱਢਤੀ।
ਉਹ ਕੱਦੂਆਂ ਦੇ ਵੱਲ ਪਈ, ਹੁਣ ਪੁਰਾਣੀ ਹੋ ਗਈ, ਉਹ ਲਾਹਤੀ, ਹੁਣ ਨਵੀਂ ਲਾਈ।
ਨਵੀਂ ਲਾ ਦੋ ਫਿਰ।
ਹੁਣ ਨਵੀਆਂ ਲਾ
ਚਿੱਬੜ ਚੁੱਬੜ ਜੇ ਹੈ ਨਹੀਂ?
ਚੁੱਬੜ ਵੀ ਹੈਗਾ।
ਸਬਜ਼ੀ ਆਹਾ।
ਇੱਧਰ ਆ, ਅੰਦਰ ਪਈ, ਬਾਹਰ ਪਈ ਕੋਠੇ 'ਚ ਅੰਦਰ।
ਆ ਜਿੰਦਾ ਲੱਗ ਰਿਹਾ।
ਉਹ ਜਿੰਦਾ ਮੇਰੇ ਕੋਲ ਚਾਬੀ ਆ ਸੀ।
ਲੈ ਪਾ ਲਿਫਾਫੇ ਨੂੰ ਹੱਥ।
ਕਿੱਥੇ ਆ ਲਫਾਫਾ ਉਰੇ?
ਓਏ ਆ ਸੀ ਲਿਫਾਫੇ ਐ, ਲੈ ਆਹਾਹਾ। ਕਿਉਂ?
ਵੇ ਛੱਡ ਪਰੇ, ਤੂੰ ਤਾਂ ਭੜਿਆ ਹੋਰ ਹੀ ਕੰਮ ਲੱਗ ਗਿਆ ਕਰਨ।
ਓਏ ਆ ਜਾ। ਆ ਜਾ।
ਓਹੋ, ਚੱਲ ਪਰੇ ਹਟ।
ਓਏ ਆ ਜਾ, ਮੇਰੀ ਗੱਲ ਸੁਣ ਲਾ।
ਹਾਂ।
ਚਰੀ ਤਾਂ ਮੈਂ ਟਰੈਕਟਰ ਹੱਥ ਨਹੀਂ ਲੈ ਕੇ ਆਉਂਗਾ, ਚਰੀ ਤਾਂ ਮੈਂ ਬਾਹਰ ਕੇ ਲੈ ਆਇਆ ਥੱਬਾ ਤੁਹਾਡੇ ਬਾਹਰ ਗਾਹਾਂ ਅੰਦਰ ਤਾਂ ਖਿੱਚ ਲੇਗੀ।
ਆਹੋ, ਬਾਹਰ ਮੂਹਰੇ ਸੜਦੀ।
ਹੱਥ ਨੇ ਫਿਰ ਕੱਲੀ ਹੋਏਗੀ।
ਕੱਲੀ ਹੋਈ ਹੁੰਨੀ ਆ, ਹੋਰ ਕਿਹਨੇ ਹੋਣਾ, ਜਵਾਕ ਆਉਣਗੇ।
ਬਸ ਫਿਰ ਮੇਰੀ ਗੱਲ ਸੁਣ, ਜੇ ਤਾਂ ਕੱਲੀ ਹੋਈ ਹੈ ਫਿਰ ਤਾਂ ਮੈਂ ਬਹਾਨੇ ਨਾਲ ਸਿਰ ਤੇ ਚੱਕ ਕੇ ਦੁਬਾਰੇ ਆ ਜਾਊਂਗਾ ਹੱਥ ਨੇ ਜੀ। ਤੇ ਨਹੀਂ ਬਾ।
ਦੁਬਾਰੇ ਕਿੱਥੇ, ਉਹ ਘਰੇ ਹੁੰਦਾ ਗਾ, ਕੰਮ ਤੋਂ ਆਜੂਗਾ 5 ਵਜੇ ਤੇ।
ਓਏ ਆ ਪੰਗਾ, ਚੱਲ ਤੂੰ ਤਾਂ ਮੇਰੇ ਕੋਲ ਤਾਂ ਖੇਤ ਹੀ ਆ ਜਾ ਕਰ।
ਤੜਕੇ ਕੋ ਨਾ, ਜੇ ਮੈਨੂੰ ਟਾਈਮ ਲੱਗਿਆ ਤਾਂ ਆਉਂਗੀ, ਨਹੀਂ ਚਰੀ ਵੱਢ ਕੇ ਰੱਖੀ ਤੜਕੇ ਵੇਲੇ।
ਤੜਕੇ ਮਾੜਾ ਸੁਨੇਹਾ ਆ ਜੀ।
ਸੁਦੇਹਾ ਕੈ ਵਜੇ?
8 ਵਜੇ ਆ ਜਾਈਂ।
8 ਵਜੇ ਨਾ ਕਿਤੇ 5 ਵਜੇ ਆ ਕੇ ਬਹਿ ਜਾ ਤੇਰੇ ਕੋਲ ਮੈਂ।
5 ਵਜੇ ਆ ਜਾਈਂ।
ਕੰਮ ਕੌਣ ਕਰੂਗਾ ਸਾਡੇ ਘਰੇ?
ਉਹ ਕੰਮ ਤਾਂ ਆਪੇ ਹੀ ਹੋਈ ਜਾਂਦੇ ਹੈਗੇ, ਕੰਮ ਤਾਂ ਤੂੰ ਛੱਟ ਛੁੱਟ ਕੇ ਤਿੰਨ ਚਾਰਾਂ ਦਾ ਵਿਹੜਾ ਬੂੜਾ ਸੰਭਰਿਆ ਕਰ।
ਵੇ ਹੁਣ ਜਾਵਾਂ ਮੈਂ? ਨਾ ਤਾਂ ਤੂੰ ਮੈਨੂੰ ਸਬਜ਼ੀ ਦਿੱਤੀ ਹੈ, ਨਾ ਤੂੰ ਮੈਨੂੰ ਚਰੀ ਦਿੱਤੀ ਹੈ, ਫਿਰ ਮੈਂ ਐਂ ਲੰਘ ਜਾਂਦੀ ਹਾਂ ਜਿੱਧਰ ਦੀ ਆਈ ਹਾਂ।
ਵਗ ਜਾ ਚੱਲ ਕੋਈ ਨੀ। ਚਰੀ ਤਾਂ ਮੇਰੀ ਚੱਲ ਤੂੰ ਹਾਂ ਲੰਘ ਜਾ ਬਸ, ਠੀਕ ਹੈ।
ਚੱਲ ਚੰਗਾ।
ਆਹ ਆਉਂਦੀ ਰਹੀ ਆ, ਨਜ਼ਾਰਾ ਆ ਗਿਆ ਭੈਣ ਚੋਦ ਜਮਾਂ। ਸਬਜ਼ੀ ਦਾ ਚੱਲ ਕੋਈ ਗੱਲ ਨਹੀਂ, ਸਬਜ਼ੀ ਤਾਂ ਹੋਰ ਲਾ ਦਾਂਗੇ, ਇੱਕ ਹਰਿਆ ਕਿਆਰਾ ਕਿਆਰੇ ਦਾ ਹਰਿਆ ਦਾ ਹੋਰ ਵੀ ਦਾਂਗੇ। ਚੱਲ ਠੀਕ ਹੈ।